ਸੱਤਾ 'ਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਹੋਰਾਂ ਨੇ, ਕਿ ਅਸੀਂ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਬਣਾ ਦਾਂਗੇ। ਜਿਹੜਾ ਨਸ਼ਾ ਜਿਹੜੇ ਸ਼ਹਿਰ, ਮੁਹੱਲੇ ਜਾਂ ਬਸਤੀ ਦੇ ਵਿੱਚ ਅਕਾਲੀਆਂ ਤੋਂ, ਕਾਂਗਰਸੀਆਂ ਤੋਂ ਨਹੀਂ ਪਹੁੰਚਾਇਆ ਗਿਆ, ਉਸ ਜਗ੍ਹਾ ਤੇ ਵੀ ਜਿਹੜੀ ਨਸ਼ੇ ਦੀ ਪਹੁੰਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਹੋ ਚੁੱਕੀ। ਜਿਹੜੇ ਅੱਗੇ ਅਕਾਲੀਆਂ ਦੇ, ਕਾਂਗਰਸੀਆਂ ਦੇ ਜਿਹੜੇ ਐਮਐਲਏ ਨਸ਼ਾ ਵਿਕਾਉਂਦੇ ਸੀ, ਨਸ਼ਾ ਤਸਕਰਾਂ ਤੋਂ ਪੈਸੇ ਲੈਂਦੇ ਸੀ, ਉਹੀ ਕੰਮ ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀ ਜਿਹੜੇ ਉਹ ਕਰ ਰਹੇ ਆ ਲਗਾਤਾਰ। ਲਗਾਤਾਰ ਪੰਜਾਬ ਦੇ ਲੋਕ ਜਿਹੜੇ ਉਹ ਪੁਲਿਸ ਦੇ ਦਫ਼ਤਰਾਂ ਅੱਗੇ ਵੀ ਧਰਨਾ ਲਾ ਰਹੇ ਆ, ਸਰਕਾਰ ਨੂੰ ਵੀ ਕਹਿ ਰਹੇ ਆ ਕਿ ਸਾਡੇ ਧੀਆਂ ਪੁੱਤ ਲਗਾਤਾਰ ਮਰ ਰਹੇ ਨੇ ਓਵਰਡੋਜ਼ਾਂ ਦੇ ਨਾਲ ਨਸ਼ਾ ਕਰ ਕਰਕੇ, ਕਿ ਨਸ਼ੇ ਨੂੰ ਬੰਦ ਕਰਨ ਦਾ ਕੋਈ ਹੀਲਾ ਕਰੋ, ਪਰ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ। ਜਿਨ੍ਹਾਂ ਨੂੰ ਆਪਾਂ ਪੰਜਾਬ ਪੁਲਿਸ ਕਹਿੰਦੇ ਆ, ਉਹਨਾਂ ਦੀ ਡਿਊਟੀ ਤਾਂ ਨਸ਼ਾ ਤਸਕਰਾਂ ਨੂੰ ਫੜਨ ਵਾਸਤੇ ਆ ਜਾਂ ਨਸ਼ੇ ਨੂੰ ਫੜਨ ਵਾਸਤੇ ਆ, ਨਸ਼ੇ ਨੂੰ ਖਤਮ ਕਰਨ ਵਾਸਤੇ ਆ। ਕੰਮ ਉਹਨਾਂ ਨੇ ਇਹ ਚਲਾ ਛੱਡਿਆ ਕਿ ਨਸ਼ਾ ਤਸਕਰਾਂ ਤੋਂ ਹਫਤਾ ਲਓ, ਨਸ਼ਾ ਜਿੰਨਾ ਮਰਜ਼ੀ ਪੰਜਾਬ ਦੇ ਵਿੱਚ ਵਿਕੇ, ਲੋਕਾਂ ਦੇ ਧੀਆਂ ਪੁੱਤ ਮਰਦੇ ਆ, ਜਿੰਨੇ ਮਰਜ਼ੀ ਮਰ ਜਾਣ, ਪਰ ਉਹਨਾਂ ਨੇ ਆਪਦੇ ਘਰ ਜਿਹੜੇ ਨਸ਼ੇ ਦੇ ਪੈਸੇ ਨਾਲ ਭਰਨੇ ਸ਼ੁਰੂ ਕੀਤੇ ਹੋਏ ਆ। ਇੱਕ ਸੌ ਪੰਝੱਤਰ ਬੰਦਿਆਂ ਦੀ ਲਿਸਟ ਜਿਹੜੀ ਬਾਦਲ ਨੂੰ ਸੌਂਪੀ ਗਈ ਸੀ DGP ਸ਼ਸ਼ੀਕਾਂਤ ਵੱਲੋਂ ਕਿ ਆਹ ਇੱਕ ਸੌ ਪੰਝੱਤਰ ਬੰਦੇ ਉਹ ਨੇ ਜਿਹੜੇ ਵੱਡੇ ਵੱਡੇ ਮਗਰਮੱਛ ਆ, ਜਿਹੜੇ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਜਿਹੜਾ ਨਸ਼ੇ ਦਾ ਕਾਰੋਬਾਰ ਕਰ ਰਹੇ ਆ। ਅੱਜ ਨੌਜਵਾਨ ਭਾਰਤ ਸਭਾ ਵੱਲੋਂ ਸੂਬਾ ਪੱਧਰੀ ਸੱਦੇ ਤਹਿਤ ਜਿੱਥੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੂੰ ਡੀਸੀਆਂ ਰਾਹੀਂ ਜਿਹੜੇ ਮੰਗ ਪੱਤਰ ਦਿੱਤੇ ਜਾਣੇ ਆ, ਤੇ ਆਪਾਂ ਵੀ ਫਰੀਦਕੋਟ ਦੇ ਵਿੱਚ ਡੀਸੀ ਫਰੀਦਕੋਟ ਦੇ ਰਾਹੀਂ ਜਿਹੜਾ ਮੰਗ ਪੱਤਰ ਜਿਹੜਾ ਮੁੱਖ ਮੰਤਰੀ ਨੂੰ ਭੇਜ ਰਹੇ ਆ। ਮੰਗਾਂ ਕੀ ਨੇ? ਸਭ ਤੋਂ ਪਹਿਲੀ ਮੰਗ ਤਾਂ ਇਹ ਹੈਗੀ ਕਿ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕੀਤਾ ਜਾਵੇ। ਸੱਤਾ 'ਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਹੋਰਾਂ ਨੇ, ਕਿ ਅਸੀਂ ਪੰਜਾਬ ਨੂੰ ਜਿਹੜਾ ਨਸ਼ਾ ਮੁਕਤ ਬਣਾ ਦਾਂਗੇ, ਪਰ ਹੋ ਕੀ ਰਿਹਾ ਕਿ ਜਿਹੜਾ ਨਸ਼ਾ ਜਿਹੜੇ ਸ਼ਹਿਰ, ਮੁਹੱਲੇ ਜਾਂ ਬਸਤੀ ਦੇ ਵਿੱਚ ਅਕਾਲੀਆਂ ਤੋਂ, ਕਾਂਗਰਸੀਆਂ ਤੋਂ ਨਹੀਂ ਪਹੁੰਚਾਇਆ ਗਿਆ, ਉਸ ਜਗ੍ਹਾ ਤੇ ਵੀ ਜਿਹੜੀ ਨਸ਼ੇ ਦੀ ਪਹੁੰਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਹੋ ਚੁੱਕੀ ਹੈ। ਅੱਗੇ ਨਾਲੋਂ ਕਈ ਗੁਣਾ ਨਸ਼ਾ ਜਿਹੜਾ ਵੱਧ ਚੁੱਕਿਆ। ਲਗਾਤਾਰ ਜਿਹੜੀ ਚਿੱਟੇ ਦੀ ਓਵਰਡੋਜ਼ ਦੇ ਨਾਲ ਨੌਜਵਾਨਾਂ ਦੀਆਂ ਮੌਤਾਂ ਦੀ ਦਰ ਆ ਜਿਹੜੀ ਉਹ ਵੀ ਵੱਧਦੀ ਜਾ ਰਹੀ ਹੈ।
ਨਾ ਤਾਂ ਪੰਜਾਬ ਸਰਕਾਰ ਇਸ ਪਾਸੇ ਧਿਆਨ ਦੇ ਰਹੀ ਆ ਕਿ ਨਸ਼ਿਆਂ ਨੂੰ ਬੰਦ ਕੀਤਾ ਜਾਵੇ, ਕਿਸੇ ਤਰ੍ਹਾਂ ਦੀ ਕੋਈ ਸਖਤੀ ਨਹੀਂ ਕਿ ਨਸ਼ਿਆਂ ਨੂੰ ਬੰਦ ਕੀਤਾ ਜਾਵੇ, ਕਿਸੇ ਤਰ੍ਹਾਂ ਦੀ ਕੋਈ ਸਖਤੀ ਨਹੀਂ। ਜਿਹੜੇ ਅੱਗੇ ਅਕਾਲੀਆਂ ਦੇ, ਕਾਂਗਰਸੀਆਂ ਦੇ ਜਿਹੜੇ ਐਮਐਲਏ ਨਸ਼ਾ ਵਿਕਾਉਂਦੇ ਸੀ, ਨਸ਼ਾ ਤਸਕਰਾਂ ਤੋਂ ਪੈਸੇ ਲੈਂਦੇ ਸੀ, ਉਹੀ ਕੰਮ ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀ ਜਿਹੜੇ ਉਹ ਕਰ ਰਹੇ ਆ ਲਗਾਤਾਰ। ਇਸੇ ਕਰਕੇ ਜਿਹੜਾ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਰਿਹਾ। ਤੇ ਜਿਨ੍ਹਾਂ ਦੀ ਖਾਸ ਕਰਕੇ ਡਿਊਟੀ ਇਹ ਲੱਗੀ ਹੈ ਕਿ ਤੁਸੀਂ ਭਾਈ ਨਸ਼ਾ ਤਸਕਰਾਂ ਨੂੰ ਫੜਨਾ, ਇਹ ਲੱਗੀ ਹੈ ਕਿ ਤੁਸੀਂ ਭਾਈ ਨਸ਼ਾ ਤਸਕਰਾਂ ਨੂੰ ਫੜਨਾ, ਜਿਨ੍ਹਾਂ ਨੂੰ ਆਪਾਂ ਪੰਜਾਬ ਪੁਲਿਸ ਕਹਿੰਦੇ ਆ, ਉਹਨਾਂ ਦੀ ਡਿਊਟੀ ਤਾਂ ਨਸ਼ਾ ਤਸਕਰਾਂ ਨੂੰ ਫੜਨ ਵਾਸਤੇ ਆ ਜਾਂ ਨਸ਼ੇ ਨੂੰ ਫੜਨ ਵਾਸਤੇ ਆ, ਨਸ਼ੇ ਨੂੰ ਖਤਮ ਕਰਨ ਵਾਸਤੇ ਆ। ਤੇ ਕੰਮ ਉਹਨਾਂ ਨੇ ਇਹ ਚਲਾ ਛੱਡਿਆ ਕਿ ਨਸ਼ਾ ਤਸਕਰਾਂ ਤੋਂ ਹਫਤਾ ਲਓ, ਨਸ਼ਾ ਜਿੰਨਾ ਮਰਜ਼ੀ ਪੰਜਾਬ ਦੇ ਵਿੱਚ ਵਿਕੇ, ਲੋਕਾਂ ਦੇ ਧੀਆਂ ਪੁੱਤ ਮਰਦੇ ਆ, ਜਿੰਨੇ ਮਰਜ਼ੀ ਮਰ ਜਾਣ, ਪਰ ਉਹਨਾਂ ਨੇ ਆਪਦੇ ਘਰ ਜਿਹੜੇ ਨਸ਼ੇ ਦੇ ਪੈਸੇ ਨਾਲ ਭਰਨੇ ਸ਼ੁਰੂ ਕੀਤੇ ਹੋਏ ਆ। ਨੌਜਵਾਨ ਭਾਰਤ ਸਭਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਉਹ ਸੰਘਰਸ਼ ਲੜਦੀ ਆ ਰਹੀ ਆ, ਤੇ ਅੱਜ ਵੀ ਸਾਡੀ ਉਹ ਮੰਗ ਆ ਕਿ ਪੰਜਾਬ ਦੇ ਵਿੱਚ DGP ਸ਼ਸ਼ੀਕਾਂਤ ਸੀਗੇ, ਸਾਬਕਾ DGP ਆ ਹੁਣ ਉਹ ਜੇਲ੍ਹਾਂ ਦੇ, ਉਹਨਾਂ ਨੇ ਇੱਕ ਬਾਦਲ ਸਰਕਾਰ ਵੇਲੇ ਇੱਕ ਰਿਪੋਰਟ ਭੇਜੀ ਸੀ ਬਾਦਲ ਨੂੰ, ਇੱਕ ਚਿੱਠੀ ਲਿਖੀ ਸੀ ਜਿਹਦੇ ਵਿੱਚ ਇੱਕ ਸੌ ਪੰਝੱਤਰ ਬੰਦਿਆਂ ਦੇ ਨਾਮ ਸੀਗੇ। ਉਹ ਇੱਕ ਸੌ ਪੰਝੱਤਰ ਬੰਦਿਆਂ ਦੇ ਵਿੱਚ ਬਿਕਰਮ ਮਜੀਠੀਏ ਵਰਗੇ, ਸੁਖਪਾਲ ਖਹਿਰੇ ਵਰਗੇ, ਇਥੋਂ ਦੇ ਵੱਡੇ ਵੱਡੇ ਜਿਹੜੇ ਚਾਹੇ ਉਹ ਅਕਾਲੀਆਂ ਦੇ ਲੀਡਰ ਨੇ, ਕਾਂਗਰਸ ਦੇ ਲੀਡਰ ਨੇ, ਚਾਹੇ ਹੁਣ ਜਿਹੜੇ ਝਾੜੂ ਪਾਰਟੀ 'ਚ ਤੁਰੇ ਫਿਰਦੇ ਨੇ ਇਹ ਨੇ, ਬਹੁਤ ਸਾਰੇ ਪੁਲਿਸ ਦੇ ਵੱਡੇ ਵੱਡੇ ਅਧਿਕਾਰੀ, ਫੌਜ ਦੇ ਅਧਿਕਾਰੀ, ਬੀਐਸਐਫ ਦੇ ਅਧਿਕਾਰੀ, ਕਿ ਜੇ ਇਹਨਾਂ ਇੱਕ ਸੌ ਪੰਝੱਤਰ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਇਹਨਾਂ ਤੇ ਪਰਚੇ ਦਰਜ ਕੀਤੇ ਜਾਣ, ਇਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ ਤੇ ਪੰਜਾਬ ਦੇ ਵਿੱਚੋਂ ਵੱਡੀ ਪੱਧਰ ਤੇ ਨਸ਼ਾ ਖਤਮ ਕੀਤਾ ਜਾ ਸਕਦਾ। ਪਰ ਹੋਇਆ ਕੀ? ਉਸ ਰਿਪੋਰਟ ਨੂੰ ਅੱਜ ਤੱਕ ਜਨਤਕ ਨਹੀਂ ਹੋਣ ਦਿੱਤਾ ਗਿਆ, ਉਸ ਰਿਪੋਰਟ ਤੇ ਕਾਰਵਾਈ ਨਹੀਂ ਹੋਈ ਅੱਜ ਤੱਕ। ਉਸ ਰਿਪੋਰਟ ਨੂੰ ਬਾਦਲ ਕਿਆਂ ਨੇ ਉਸੇ ਸਮੇਂ ਹੀ ਜਿਹੜਾ ਰੱਦੀ ਵਾਲੀ ਟੋਕਰੀ ਦੇ ਵਿੱਚ ਸਿੱਟ ਦਿੱਤਾ ਸੀ। ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਅੱਜ ਵੀ ਮੰਗ ਕਰਦੇ ਹਾਂ ਕਿ DGP ਸ਼ਸ਼ੀਕਾਂਤ ਦੀ ਰਿਪੋਰਟ ਆ ਜਿਹੜੀ ਉਹਨੂੰ ਜਨਤਕ ਕੀਤਾ ਜਾਵੇ, ਜਿੰਨੇ ਵੀ ਉਹਦੇ ਵਿੱਚ ਨਸ਼ਾ ਸਮਗਲਰਾਂ ਦੇ ਨਾਮ ਨੇ ਉਹਨਾਂ ਤੇ ਸਾਰਿਆਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਣਾ ਚਾਹੀਦਾ, ਤੇ ਜਿੰਨੀ ਉਹਨਾਂ ਨੇ ਜਾਇਦਾਦ ਬਣਾਈ ਆ ਉਹ ਸਾਰੀ ਦੀ ਸਾਰੀ ਜਿਹੜੀ ਉਹ ਪ੍ਰਾਪਰਟੀ ਜਿਹੜੀ ਉਹ ਸੀਲ ਕਰਨੀ ਚਾਹੀਦੀ ਆ।
ਜੇ ਇਹ ਵੀ ਕੰਮ ਹੋ ਜਾਂਦਾ ਤੇ ਵੱਡੀ ਪੱਧਰ ਤੇ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਉਹ ਖਤਮ ਹੋ ਸਕਦਾ। ਨਾਲ ਹੀ ਸਾਡੀ ਦੂਸਰੀ ਮੰਗ ਆ ਕਿ ਪਿੰਡਾਂ ਦੇ ਵਿੱਚ ਜਿਹੜੇ ਉਹ ਖੇਡ ਗਰਾਊਂਡ ਬਣਾਏ ਜਾਣੇ ਚਾਹੀਦੇ ਆ। ਜੇ ਅਸੀਂ ਸਾਡੇ ਪੰਜਾਬ ਦੀ ਜਵਾਨੀ ਜਿਹੜੀ ਲਗਾਤਾਰ ਨਸ਼ਿਆਂ ਵਾਲੇ ਪਾਸੇ ਨੂੰ ਜਾ ਰਹੀ ਆ, ਜੇ ਅਸੀਂ ਚਾਹੁੰਦੇ ਆ ਕਿ ਅਸੀਂ ਆਪਦੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਤੇ ਫਿਰ ਜ਼ਰੂਰ ਜਿਹੜੇ ਸਾਨੂੰ ਗਰਾਊਂਡ ਆ ਉਹ ਨੌਜਵਾਨਾਂ ਨਾਲ ਭਰਨੇ ਪੈਣਗੇ। ਹਰੇਕ ਪਿੰਡ ਦੇ ਵਿੱਚ ਖੇਡ ਗਰਾਊਂਡ ਹੋਣਾ ਚਾਹੀਦਾ। ਕੋਈ ਤਿੰਨ ਤਿੰਨ ਚਾਰ ਚਾਰ ਪਿੰਡਾਂ ਦਾ ਕੋਈ ਸਾਂਝਾ ਇੱਕ ਕੋਚ ਰੱਖ ਕੇ ਉੱਥੇ ਉਹ ਜਿਹੜਾ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ ਹੋਣਾ ਚਾਹੀਦਾ ਨੌਜਵਾਨਾਂ ਨੂੰ, ਉਹਨਾਂ ਦੀ ਡਾਈਟ ਦਾ ਪ੍ਰਬੰਧ ਹੋਣਾ ਚਾਹੀਦਾ ਤੇ ਖੇਡਾਂ ਦਾ ਜਿਹੜਾ ਆਧੁਨਿਕ ਢਾਂਚਾ ਉਹ ਉਸਾਰਿਆ ਜਾਣਾ ਚਾਹੀਦਾ। ਤੇ ਜਿਸ ਪੱਧਰ ਦੀ ਕੋਈ ਗੇਮ ਖੇਡਦਾ, ਚਾਹੇ ਉਹ ਬਲਾਕ ਪੱਧਰੀ ਆ, ਜ਼ਿਲ੍ਹਾ ਪੱਧਰੀ ਆ ਜਾਂ ਸਟੇਟ ਪੱਧਰੀ ਆ, ਤੇ ਉਸ ਹਿਸਾਬ ਨਾਲ ਜਿਹੜਾ ਉਹਨਾਂ ਨੂੰ ਨੌਜਵਾਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਇਹ ਵੀ ਇੱਕ ਤਰੀਕਾ ਹੈਗਾ ਨਸ਼ੇ ਨੂੰ ਬੰਦ ਕਰਨ ਦਾ, ਪਰ ਸਰਕਾਰਾਂ ਚਾਹੁੰਦੀਆਂ ਨਹੀਂ, ਕਿਉਂਕਿ ਉਹਨਾਂ ਨੂੰ ਮੋਟੀ ਕਮਾਈ ਹੁੰਦੀ ਇੱਥੋਂ। ਨਾ ਹੀ ਪੁਲਿਸ ਨਸ਼ਾ ਖਤਮ ਕਰਨਾ ਚਾਹੁੰਦੀ ਆ। ਤੁਸੀਂ ਦੇਖੋਗੇ ਕੋਈ ਵੀ, ਚਾਹੇ ਉਹ ਨਸ਼ਾ ਤਸਕਰ ਹੋਵੇ ਤੇ ਚਾਹੇ ਕੋਈ ਲੀਡਰ ਹੋਵੇ, ਚਾਹੇ ਮੰਤਰੀ ਹੋਵੇ ਤੇ ਚਾਹੇ ਕੋਈ ਪੁਲਿਸ ਦਾ ਅਧਿਕਾਰੀ ਹੋਵੇ, ਉਹਦੇ ਕੋਲੇ ਇਸ ਤੋਂ ਵੱਧ ਤੇ ਇਸ ਤੋਂ ਵਧੀਆ ਜਿਹੜਾ ਪੈਸੇ ਕਮਾਉਣ ਦਾ ਕੋਈ ਵੀ ਤਰੀਕਾ ਨਹੀਂ ਹੈਗਾ। ਜੇ ਹੋਰ ਤਰੀਕਾ ਕੋਈ ਵੀ ਵਰਤੂਗਾ, ਕੋਈ ਫੈਕਟਰੀ ਲਾਊਗਾ, ਕੋਈ ਕਾਰੋਬਾਰ ਚਲਾਊਗਾ, ਤੇ ਉਹਦੇ ਵਿੱਚ ਉਹਨੂੰ ਲੱਖਾਂ ਕਰੋੜਾਂ ਰੁਪਈਆ ਜਿਹੜਾ ਲਾਉਣਾ ਪਊਗਾ। ਫਿਰ ਉਹਨੂੰ ਕਾਫੀ ਜਿਹੜੇ ਫੈਕਟਰੀ ਵੀ ਬਣਾਉਂਦਾ ਤੇ ਉਹਨੂੰ ਮਜ਼ਦੂਰ ਰੱਖਣੇ ਪੈਣੇ, ਕਈ ਕੁਝ ਕਰਨਾ ਪੈਣਾ। ਤੇ ਜਦੋਂ ਉਹਨਾਂ ਨੇ ਫ੍ਰੀ ਦੇ ਇਕੱਲੇ ਪੈਸੇ ਹੀ ਕਮਾਉਣੇ ਆ, ਫਿਰ ਜਿਹੜੇ ਨਸ਼ਾ ਤਸਕਰਾਂ ਨੂੰ ਸ਼ਾਬਾਸ਼ੇ ਦਿੰਦੇ ਆ ਕਿ ਤੁਸੀਂ ਨਸ਼ੇ ਵੇਚੋ, ਅਸੀਂ ਤੁਹਾਡੇ ਨਾਲ ਆ, ਤੁਹਾਡੀ ਕੋਈ ਵਾਲ ਨਹੀਂ ਨਹੀਂ ਵੇਖ ਸਕਦਾ। ਤਾਂ ਹੀ ਜਿਹੜਾ ਨਸ਼ਾ ਧੜਾ ਧੜ ਵਿਕ ਰਿਹਾ। ਤੇ ਇਹਨਾਂ ਲੀਡਰਾਂ ਨੂੰ ਤੇ ਪੰਜਾਬ ਦੇ ਪੁਲਿਸ ਦੇ ਅਧਿਕਾਰੀਆਂ ਨੂੰ ਕਰੋੜਾਂ ਰੁਪਈਆ ਜਿਹੜਾ ਉਹ ਨਸ਼ੇ ਦੀ ਕਮਾਈ ਆ, ਇਸੇ ਕਰਕੇ ਨਸ਼ੇ ਨੂੰ ਖਤਮ ਨਹੀਂ ਕਰਨਾ ਚਾਹੁੰਦੇ। ਪੰਜਾਬ ਦੀ ਜਵਾਨੀ ਨਸ਼ੇ ਨਾਲ ਖਤਮ ਹੋ ਰਹੀ ਆ, ਪਰ ਪੰਜਾਬ ਚੋਂ ਨਸ਼ਾ ਖਤਮ ਨਹੀਂ ਕੀਤਾ ਜਾ ਰਿਹਾ। ਤੇ ਸਾਡੇ ਚਾਹੇ ਉਹ ਪ੍ਰਧਾਨ ਮੰਤਰੀ ਹੋਣ ਤੇ ਚਾਹੇ ਅਮਿਤ ਸ਼ਾਹ ਵਰਗੇ ਹੋਣ, ਉਹ ਗੱਲਾਂ ਵੱਡੀਆਂ ਵੱਡੀਆਂ ਕਰਦੇ ਆ। ਜਦੋਂ ਕਹਿੰਦੇ ਕਿ ਅਸੀਂ ਬਾਰਡਰ ਦੇ ਉੱਪਰੋਂ ਬੀਐਸਐਫ ਉੱਥੇ ਲਾਈ ਹੋਈ ਆ, ਫੌਜ ਲਾਈ ਹੋਈ ਆ, ਕੋਈ ਚਿੜੀ ਵੀ ਖੰਭ ਨਹੀਂ ਮਾਰ ਸਕਦੀ। ਤੇ ਜੇ ਭਰਾਓ ਚਿੜੀ ਵੀ ਖੰਭ ਨਹੀਂ ਮਾਰ ਸਕਦੀ, ਤੇ ਫਿਰ ਕੁਆਂਟਲਾਂ ਦੇ ਹਿਸਾਬ ਨਾਲ ਚਿੱਟਾ ਕਿਵੇਂ ਬਾਰਡਰ ਤੋਂ ਪਾਰ ਆ ਜਾਂਦਾ? ਉਹਦੇ ਵਿੱਚ ਵੀ ਤੁਹਾਡੀ ਉਸ ਬੀਐਸਐਫ ਦੀ ਤੇ ਜਿਹੜੀ ਤੁਸੀਂ ਫੌਜ ਲਾਈ ਹੋਈ ਆ, ਤੇ ਚਾਹੇ ਕੇਂਦਰ ਦੇ ਵੱਡੇ ਮੰਤਰੀ ਨੇ, ਸਾਰਿਆਂ ਦੀ ਮਿਲੀ ਭੁਗਤ ਦੇ ਨਾਲ ਹੀ ਜਿਹੜਾ ਬਾਰਡਰ ਤੋਂ ਨਸ਼ਾ ਕ੍ਰਾਸ ਹੁੰਦਾ। ਇਹਨਾਂ ਦੇ ਕੋਠੀਆਂ ਦੇ ਵਿੱਚ, ਇਹਨਾਂ ਦੇ ਘਰਾਂ ਦੇ ਵਿੱਚ ਕਰੋੜਾਂ ਅਰਬਾਂ ਰੁਪਈਆ ਜਾਂਦਾ ਨਸ਼ੇ ਦੀ ਕਮਾਈ, ਤਾਂ ਹੀ ਕਰਕੇ ਕੋਈ ਨਸ਼ਾ ਤਸਕਰ ਵੱਡਾ ਮਗਰਮੱਛ ਫੜਿਆ ਨਹੀਂ ਜਾਂਦਾ। ਤੇ ਜਦੋਂ ਲੋਕ ਗੁੱਸੇ ਦੇ ਵਿੱਚ ਆਉਂਦੇ ਨੇ, ਸੜਕਾਂ ਤੇ ਉਤਰਦੇ ਨੇ ਇਹਨਾਂ ਦੇ ਖਿਲਾਫ, ਉਦੋਂ ਦੋ ਚਾਰ ਦਿਨ ਕੀ ਹੁੰਦਾ ਕਿ ਪਿੰਡਾਂ ਦੇ ਵਿੱਚ ਜਿਹੜੇ ਇਹਨਾਂ ਦੇ ਛੋਟੇ ਸਪਲਾਇਰ ਨੇ, ਉਹਨਾਂ ਦੋ ਚਾਰਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਦਿੰਦੇ ਆ ਤੇ ਲੋਕਾਂ ਨੂੰ ਐਂ ਲੱਗਦਾ ਕਿ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ ਬਈ, ਨਸ਼ਾ ਤਸਕਰਾਂ ਨੂੰ ਫੜੀ ਜਾਂਦੀ ਆ। ਤੇ ਜਿਹੜੇ ਵੱਡੇ ਮਗਰਮੱਛ ਆ, ਉਹ ਓਨੇ ਸਮੇਂ ਦੇ ਵਿੱਚ ਜਿਹੜੇ ਉਹਨਾਂ ਦੇ ਸਪਲਾਇਰ ਫੜੇ ਹੁੰਦੇ ਨੇ, ਉਹ ਜੇਲ੍ਹਾਂ 'ਚ ਵੀ ਉਹਨਾਂ ਦੀ ਮਦਦ ਕਰਦੇ ਨੇ ਤੇ ਬਾਅਦ ਦੇ ਵਿੱਚ ਨਵੇਂ ਹੋਰ ਤਿਆਰ ਕਰ ਲੈਂਦੇ ਨੇ। ਉਹਨਾਂ ਦਾ ਕੰਮ ਨਹੀਂ ਰੁਕਦਾ, ਉਸੇ ਤਰ੍ਹਾਂ ਧੜਾ ਧੜ ਚੱਲਦਾ। ਤੁਸੀਂ ਦੇਖਿਆ ਹੋਣਾ, ਅਖਬਾਰਾਂ ਦੇ ਵਿੱਚ ਪੜ੍ਹਿਆ ਹੋਊਗਾ, ਟੀਵੀ ਚੈਨਲਾਂ ਤੇ ਦੇਖਿਆ ਹੋਊਗਾ ਕਿ ਅਡਾਨੀ ਵਰਗਿਆਂ ਦੀਆਂ ਬੰਦਰਗਾਹ ਤੋਂ ਟੰਨਾਂ ਦੇ ਹਿਸਾਬ ਨਾਲ ਚਿੱਟਾ ਫੜਿਆ ਜਾਂਦਾ ਤੇ ਅੱਜ ਤਾਈਂ ਕੋਈ ਕਾਰਵਾਈ ਨਹੀਂ ਉਹਦੇ ਤੇ। ਜੇ ਕਿਸੇ ਨੇ ਕੋਈ ਕਾਰਵਾਈ ਕੀਤੀ ਹੈ ਤੇ ਦੱਸ ਸਕਦਾ, ਕੋਈ ਉਹਦੇ ਤੇ ਪਰਚਾ ਦਰਜ ਨਹੀਂ ਕੀਤਾ ਗਿਆ। ਤੇ ਜਦੋਂ ਇਹਨਾਂ ਨੇ ਕਾਗਜ਼ਾਂ ਦਾ ਘਰ ਭਰਨਾ ਹੁੰਦਾ ਪੁਲਿਸ ਨੇ, ਤੇ ਜਦੋਂ ਇਹਨਾਂ ਨੇ ਲੋਕਾਂ ਨੂੰ ਦਿਖਾਉਣਾ ਹੁੰਦਾ ਕਿ ਅਸੀਂ ਚਿੱਟੇ ਵਾਲਿਆਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਤੇ ਫਿਰ ਭਾਵੇਂ ਕੋਈ ਦਿਹਾੜੀ ਜਾ ਕੇ ਆਉਂਦਾ ਹੋਵੇ, ਇਹਨਾਂ ਨੂੰ ਕੋਲੋਂ ਕਿਉਂ ਨਾ ਪਾ ਕੇ ਉਹਦੇ ਤੇ ਪਰਚਾ ਦਰਜ ਕਰਨਾ ਪਵੇ, ਫਿਰ ਇਸ ਤਰ੍ਹਾਂ ਦੇ ਕੰਮ ਕਰਕੇ ਇਹ ਕਾਗਜ਼ਾਂ ਦੇ ਘਰ ਜ਼ਰੂਰ ਭਰਦੇ ਆ। ਤੇ ਜਿਹੜੇ ਵੱਡੇ ਮਗਰਮੱਛ ਆ, ਉਹ ਉਸੇ ਤਰ੍ਹਾਂ ਜਿਹੜੇ ਆਜ਼ਾਦ ਘੁੰਮਦੇ ਫਿਰਦੇ ਆ। ਉਹ ਕੱਲਾ ਇਹੀ ਨਹੀਂ ਕਿ ਨਸ਼ਾ ਵੇਚਦੇ ਨੇ, ਜਦੋਂ ਨਸ਼ਾ ਤਸਕਰਾਂ ਦੇ ਖਿਲਾਫ ਲੋਕ ਬੋਲਦੇ ਨੇ ਤੇ ਫਿਰ ਉਹ ਨਾਲ ਨਾਲ ਜਿਹੜਾ ਗੁੰਡਾਗਰਦੀ ਵੀ ਕਰਦੇ ਨੇ। ਜਿਹੜੇ ਲੋਕ ਨਸ਼ੇ ਨੂੰ ਬੰਦ ਕਰਾਉਣਾ ਚਾਹੁੰਦੇ ਨੇ, ਉਹਨਾਂ ਦੀ ਜ਼ਬਾਨ ਨੂੰ ਬੰਦ ਕਰਨ ਦੇ ਲਈ ਪੁਲਿਸ ਦੇ ਤੇ ਸਰਕਾਰ ਦੇ ਇਸ਼ਾਰੇ ਤੇ ਉਹਨਾਂ ਦੇ ਉੱਪਰ ਗੋਲੀਆਂ ਚਲਾਉਂਦੇ ਨੇ। ਆ ਤੁਸੀਂ ਢਿਲਵਾਂ ਦੇ ਵਿੱਚ ਕਹਾਣੀ ਸੁਣੀ ਹੋਣੀ ਆ ਕਿ ਢਿਲਵਾਂ ਦੇ ਵਿੱਚ ਨਸ਼ਾ ਛਡਾਉਣ ਦੀ ਜਿਹੜੀ ਇੱਕ ਕਮੇਟੀ ਬਣ ਗਈ ਤੇ ਜਿਹੜੇ ਨਸ਼ਾ ਤਸਕਰ ਸੀਗੇ, ਉਹਨਾਂ ਨੇ ਸੱਥ ਦੇ ਵਿੱਚ ਭਰੇ ਇਕੱਠ ਦੇ ਵਿੱਚ ਆ ਕੇ ਢਿਲਵਾਂ ਖੁਰਦ ਦੇ ਨੌਜਵਾਨ ਹਰ ਭਗਵਾਨ ਨੂੰ ਜਿਹੜੀ ਗੋਲੀ ਮਾਰ ਦਿੱਤੀ। ਇਸ ਕਰਕੇ ਕਿ ਉਹ ਕਿਉਂ ਕਹਿ ਰਹੇ ਨੇ ਕਿ ਨਸ਼ਾ ਬੰਦ ਹੋਣਾ ਚਾਹੀਦਾ ਪਿੰਡ ਦੇ ਵਿੱਚੋਂ? ਤੇ ਜਿਹੜਾ ਸਾਡੇ ਇੱਥੇ ਫਰੀਦਕੋਟ ਦਾ ਐਮਐਲਏ ਆ ਗੁਰਦਿੱਤ ਸਿੰਘ ਸੇਖੋਂ, ਤੇ ਜਿਹੜੇ ਬੰਦਿਆਂ ਨੇ ਗੋਲੀ ਮਾਰੀ ਉਹ ਇਹਨਾਂ ਦੇ ਖਾਸਮ ਖਾਸ ਸੀਗੇ।
ਉਹਨਾਂ ਚੋਂ ਇੱਕ ਦੀ ਮਾਤਾ ਨੂੰ ਇਹਨਾਂ ਨੇ ਐਸਸੀ ਵਿੰਗ ਦੀ ਪ੍ਰਧਾਨ ਬਣਾਇਆ ਹੋਇਆ ਸੀ ਪਿੰਡ ਦੀ। ਜਿਹੜੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਆ ਕਿ ਅਸੀਂ ਨਸ਼ੇ ਖਤਮ ਕਰਾਂਗੇ, ਇਹ ਨਸ਼ੇ ਖਤਮ ਕਰਨ ਨਹੀਂ ਲੱਗੇ, ਇਹ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਲੱਗੇ ਆ, ਜਾਂ ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਆ, ਜਾਂ ਉਹਨਾਂ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ। ਤੇ ਜਦੋਂ ਗੁਰਦਿੱਤ ਸਿੰਘ ਸੇਖੋਂ ਦੇ ਘਰ ਅੱਗੇ ਲੋਕਾਂ ਨੇ ਆ ਕੇ ਪ੍ਰਦਰਸ਼ਨ ਕੀਤਾ, ਧਰਨਾ ਲਾਇਆ, ਤੇ ਇਕੱਠ ਦੇ ਵਿੱਚ ਹਰ ਭਗਵਾਨ ਦੀ ਵਾਈਫ ਨੇ ਕਿਹਾ ਸੀਗਾ ਗੁਰਦਿੱਤ ਸੇਖੋਂ ਨੂੰ ਕਿ ਤੇਰੇ ਘਰ ਵਾਲੀ ਚਾਲੀ ਹਜ਼ਾਰ ਰੁਪਈਆ ਮਹੀਨੇ ਦਾ ਉਹ ਨਸ਼ਾ ਤਸਕਰਾਂ ਤੋਂ ਲੈਂਦੀ ਸੀ, ਕਿ ਜਿਨ੍ਹਾਂ ਨੇ ਹਰ ਭਗਵਾਨ ਨੂੰ ਗੋਲੀ ਮਾਰੀ ਆ। ਤੇ ਉਹ ਬੇਸ਼ਰਮ ਕਿਸਮ ਦਾ ਬੰਦਾ ਪਤਾ ਕੀ ਬੋਲਿਆ ਅੱਗੋਂ? ਆਂਹਦਾ, ਮੈਂ ਤਾਂ ਆਪਦੀ ਸਹੁੰ ਦੇ ਸਕਦਾ, ਹੋਰ ਕਿਸੇ ਦੀ ਨਹੀਂ। ਤੇ ਘਰ ਵਾਲੀ ਵੀ ਤਾਂ ਤੇਰੀ ਆ, ਜਿਹਨੇ ਚਾਦਰ ਵਿਛਾਈ ਹੋਈ ਆ ਕਿ ਚਾਰ ਚੁਫੇਰੋਂ ਪੈਸੇ ਇਕੱਠੇ ਕਰਨੇ ਆ। ਉਹ ਚਾਹੇ ਨਸ਼ੇ ਦੀ ਕਮਾਈ ਹੋਵੇ, ਚਾਹੇ ਕਿਸੇ ਦਾ ਖਾਲ ਢਵਾਉਣਾ ਹੋਵੇ, ਚਾਹੇ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਾਉਣਾ ਹੋਵੇ, ਚਾਹੇ ਕਿਸੇ ਦੀ ਪਹੀ ਵਾਹੁਣੀ ਹੋਵੇ, ਉਹ ਧੜਾ ਧੜ ਪੈਸੇ ਇਕੱਠੇ ਕਰਨ ਲੱਗੀ ਹੋਈ ਆ। ਤੇ ਹਰ ਭਗਵਾਨ ਵਾਲੇ ਕੇਸ ਦੇ ਵਿੱਚ ਵਾਅਦਾ ਕੀਤਾ ਸੀਗਾ ਗੁਰਦਿੱਤ ਸਿੰਘ ਸੇਖੋਂ ਨੇ ਕਿ ਅਸੀਂ ਹਰ ਭਗਵਾਨ ਦੇ ਨਾਮ ਤੇ ਢਿਲਵਾਂ ਦੇ ਵਿੱਚ ਸਟੇਡੀਅਮ ਬਣਾਵਾਂਗੇ, ਖੇਡ ਸਟੇਡੀਅਮ, ਤੇ ਅੱਜ ਤੱਕ ਨਹੀਂ ਬਣਾਇਆ। ਕਈ ਵਾਰ ਇਹਨੂੰ ਮੰਗ ਪੱਤਰ ਵੀ ਦੇ ਚੁੱਕੇ ਆ ਕਿ ਹਰ ਭਗਵਾਨ ਦੇ ਨਾਮ ਤੇ ਖੇਡ ਸਟੇਡੀਅਮ ਬਣਾਇਆ ਜਾਣਾ ਚਾਹੀਦਾ, ਪਰ ਖੇਡ ਸਟੇਡੀਅਮ ਬਣਾਉਣਗੇ ਕਿਉਂ? ਹਰ ਭਗਵਾਨ ਨੂੰ ਤਾਂ ਮਾਰਿਆ ਨਸ਼ਾ ਤਸਕਰਾਂ ਨੇ, ਤੇ ਨਸ਼ਾ ਤਸਕਰ ਸੀਗੇ ਗੁਰਦਿੱਤ ਸੇਖੋਂ ਕੇ। ਉਹ ਫਿਰ ਗੁਰਦਿੱਤ ਸੇਖੋਂ ਕੇ ਤਾਂ ਮਦਦ ਤਾਂ ਉਹਨਾਂ ਦੀ ਕਰਨਗੇ ਨਾ, ਨਸ਼ਾ ਤਸਕਰਾਂ ਦੀ। ਉਹਨਾਂ ਨੂੰ ਕੀ ਜ਼ਰੂਰਤ ਆ, ਜਿਹੜਾ ਬਈ ਆਪਦੀ ਸ਼ਹੀਦੀ ਦੇ ਗਿਆ, ਆਪਦੀ ਜਾਨ ਕੁਰਬਾਨ ਕਰ ਗਿਆ, ਵੀ ਉਹਦੇ ਪੱਖ 'ਚ ਖੜਨ, ਉਹਦੇ ਵਾਸਤੇ ਸਟੇਡੀਅਮ ਬਣਾਉਣ। ਇਸ ਕਰਕੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਮੰਗ ਕਰਦੇ ਹਾਂ ਅੱਜ ਵੀ ਕਿ ਪੰਜਾਬ ਸਰਕਾਰ ਦੇ ਮਾੜਾ ਮੋਟਾ ਵੀ ਉਹ 'ਚ ਕੋਈ ਸ਼ਰਮ ਨਾਮ ਦੀ ਚੀਜ਼ ਹੈਗੀ ਆ ਤੇ ਨਸ਼ੇ ਤੇ ਲਗਾਮ ਪਾਵੇ, ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟੇ ਤੇ ਪਿੰਡਾਂ ਦੇ ਵਿੱਚ ਜਿਹੜੇ ਖੇਡ ਗਰਾਊਂਡ ਬਣਾਵੇ। ਤੇ ਸਾਡੀ ਅਗਲੀ ਮੰਗ ਹੈਗੀ ਆ।